ਜੇ ਕੁਛ ਕਹਿੰਦੀ ਆ ਤਾਂ ਮਾੜੀ ਆ, ਜੇ ਨਹੀਂ ਕੁਛ ਕਹਿੰਦੀ ਤਾਂ ਹੁਣ ਸਿਰ ਚੜ੍ਹਦੀ ਆ। ਸਵੇਰੇ ਦਸ ਵਜੇ ਦੀ ਉੱਜੜੀ ਹੋਈ ਆ, ਗਈ ਪਤਾ ਨਹੀਂ ਕਿੱਥੇ ਆ, ਦੋ ਵੱਜਣ ਨੂੰ ਆ ਗਏ। ਦੱਸ ਹੁਣ ਕਿੱਥੇ ਲੱਭਾਂ ਮੈਂ, ਕਿਹਨੂੰ ਪੁੱਛਾਂ?
ਮੰਮੀ, ਕੀ ਗੱਲ ਹੋ ਗਈ ਜਿਹੜਾ ਫੋਨ ਕਰਕੇ ਹੁਕਮ ਬਜਾਤਾ ਵੀ ਹੁਣੇ ਹੀ ਆ ਜਾ ਜਿਵੇਂ ਹੈਗੀ ਆ? ਨਾਲੇ ਬਨੇਰੇ ਤੇ ਖੜੀ ਬਾਹਰ ਕੀ ਦੇਖੀ ਜਾਨੀ ਆ?
ਦੇਖਦੀ ਆ ਆਪਦੀ ਮਾੜੀ ਕਿਸਮਤ ਨੂੰ ਤੇ ਰੋਨੀ ਆ ਆਪਦੇ ਪੁੱਠੇ ਕਰਮਾਂ ਨੂੰ।
ਮੈਨੂੰ ਤਾਂ ਆਪ ਮੰਮੀ ਕਹਿੰਦੀ, ਤੂੰ ਸਾਰੇ ਕੰਮ ਛੱਡ ਕੇ ਨਾ ਪਹਿਲਾਂ ਜਲਦੀ ਘਰੇ ਆ ਜਾ।
ਹਾਂ ਮੰਮੀ, ਦੱਸ, ਇਹ ਜਿਹਾ ਕੀ ਤੈਨੂੰ ਦੌਰਾ ਪੈ ਗਿਆ, ਭਾਜੜਾਂ ਪਾਤੀਆਂ ਸਾਰਿਆਂ ਨੂੰ?
ਦੌਰਾ ਮੈਨੂੰ ਨਹੀਂ ਆ, ਤੇਰੇ ਬਹੁਤੀ ਸਿਰ ਚੜਾਈ ਹੋਈ ਭਰਜਾਈ ਨੂੰ ਪੈ ਗਿਆ। ਸਵੇਰੇ ਪਤਾ ਨਹੀਂ ਇਹਦੀ ਮਾਂ ਦਾ ਫੋਨ ਆਇਆ, ਸਵੇਰੇ ਦਸ ਵਜੇ ਦੀ ਗਈ ਹੋਈ ਆ, ਮੁੜ ਕੇ ਦੋ ਵੱਜ ਗਏ, ਹਜੇ ਤੱਕ ਬੌੜੀ ਨਹੀਂ ਆ ਘਰੇ।
ਦੀਦੀ ਗਈ ਕਿੱਥੇ, ਪਤਾ ਤਾਂ ਕਰਨਾ ਸੀਗਾ।
ਜੇ ਮੈਂ ਫੋਨ ਕਰਕੇ ਪੁੱਛਦੀ ਨਾ, ਇੱਕ ਦੀਆਂ ਵੀਹ ਸੁਣਾਉਣੀਆਂ ਸੀ ਉਹਨੇ ਮੈਨੂੰ।
ਪਰ ਫਿਰ ਵੀ ਐਂ ਕਲਪਣ ਨਾਲੋਂ ਤਾਂ ਚੰਗਾ ਹੀ ਸੀ ਆ। ਜਿਵੇਂ ਅੱਜ ਕੱਲ ਇੰਨੀਆਂ ਪੁੱਠੀਆਂ ਸਿੱਧੀਆਂ ਖਬਰਾਂ ਸੁਣੀਦੀਆਂ ਨੇ, ਮੇਰਾ ਤਾਂ ਦਿਲ ਹੀ ਘਬਰਾਉਣ ਲੱਗ ਗਿਆ।
ਮੈਂ ਤਾਂ ਕਹਿੰਦੀ ਆ ਦੀਦੀ ਨੂੰ ਫੋਨ ਕਰਕੇ ਪੁੱਛ ਲਓ ਉਹ ਹੈ ਕਿੱਥੇ ਨੇ।
ਲੈ ਮੈਂ ਕਰਦੀ ਆ ਉਹਨੂੰ ਫੋਨ, ਮੇਰੀ ਕਿਹੜਾ ਟੰਗ ਭੰਨ ਲੂ ਉਹ।
The subscriber is currently switched off.
ਆ ਫੋਨ ਤਾਂ ਸਵਿਚ ਆਫ ਆਈ ਜਾਂਦਾ ਉਹਦਾ, ਇਹ ਤਾਂ ਹੁਣ ਲੱਗਦਾ ਕੁਛ ਹੋਰ ਹੀ ਗੱਲ ਹੈ।
ਹਾਏ ਹਾਏ, ਹੋਰ ਜੋ ਮਰਜ਼ੀ ਕਹਿ ਗੁੱਡੀ, ਕੰਮ ਦੀ ਜ਼ਰੂਰ ਲਾਪਰਵਾਹੀ ਕਰਦੀ ਆ, ਪਰ ਉਹਨੇ ਬਾਰੇ ਮਾੜਾ ਸੋਚਣਾ ਤਾਂ ਗਊ ਮਾਰ ਬਰਾਬਰ ਆ।
ਇੱਕ ਤਾਂ ਤੇਰਾ ਨਹੀਂ ਪਤਾ ਲੱਗਦਾ ਮੰਮੀ, ਤੂੰ ਤਾਂ ਥਾਲੀ ਦੇ ਬੈਂਗਣ ਤੋਂ ਗਾਂਹ ਟੱਪੀ ਪਈ ਆ। ਤੂੰ ਗੁੱਸਾ ਵੀ ਕਰਦੀ ਆ, ਪਿਆਰ ਵੀ ਕਰਦੀ ਆ, ਨਾਲੇ ਗਾਲਾਂ ਕੱਢੀ ਜਾਂਦੀ ਆ, ਨਾਲੇ ਉਹਨੂੰ ਫਿਕਰ ਵੀ ਕਰੀ ਜਾਂਦੀ ਆ।
ਪਿਆਰ ਤਾਂ ਕਰਨਾ ਹੀ ਆ, ਉਹਨੇ ਕੱਲੀ ਨੇ ਸਾਰਾ ਘਰ ਬੰਨਿਆ ਹੋਇਆ, ਜਾਣਾ ਵੀ ਉਹਨੇ ਕਿੱਥੇ, ਆਪਦੀ ਮਾਂ ਕੋਲ ਹੀ ਗਈ ਹੋਣੀ। ਮੈਨੂੰ ਤਾਂ ਹੁਣ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਮੇਰੀ ਸਮਝ ਤੋਂ ਬਾਹਰ ਆ ਕੰਮ, ਕਿਹਨੂੰ ਪੁੱਛਾਂ ਕਿਹਨੂੰ ਦੱਸਾਂ ਮੈਂ।
ਲੈ ਵੀ ਗਏ ਵੀ ਆ, ਤੇਰੇ ਪੇਕਿਆਂ ਤੋਂ ਖੁਸ਼ਖਬਰੀ ਆ ਗਈ। ਤੇਰੀ ਮਾਂ ਮਿਲੀ ਸੀ ਗਿੱਲ ਚੌਂਕ 'ਚ, ਕਹਿੰਦੀ ਅਗਲੇ ਐਤਵਾਰ ਘਰੇ ਪਾਠ ਆ, ਤੁਸੀਂ ਸਾਰਿਆਂ ਨੇ ਆਉਣਾ, ਮੈਂ ਕੱਲ ਨੂੰ ਤੁਹਾਨੂੰ ਸੁਨੇਹਾ ਦੇਣ ਆਉਣਾ ਹੈ। ਉਹ ਗੈਵੀ ਕਿੱਥੇ ਆ?
ਹਾਏ ਹਾਏ, ਹੈਂ ਗੈਵੀ ਦੀ ਮੰਮੀ ਮਿਲੀ ਸੀ, ਫਿਰ ਜੇ ਉੱਥੇ ਨਹੀਂ ਗਈ, ਹਾਏ ਹਾਏ, ਕਿੱਥੇ ਉੱਜੜੀ ਗਈ ਹੋਊਗੀ ਉਹ?
ਬਈ ਮੈਂ ਤਾਂ ਇਸ ਕਰਕੇ ਕਹਿੰਦਾ ਸੀ ਵੀ ਗੈਵੀ ਨੂੰ ਕਹਿਣਾ ਵੀ ਵਧੀਆ ਜਿਹਾ ਜਾ ਕੇ ਨਾ ਟੌਪ ਦਾ ਸੂਟ ਲਿਆ ਆਖਰ ਉਹਦੇ ਪੇਕਿਆਂ 'ਚ ਪਤਾ ਤਾਂ ਲੱਗੇ ਵੀ ਕੁੜੀ ਆਪਦੇ ਘਰ ਕਿੰਨੀ ਸੁਖੀ ਆ ਤੇ ਸਹੁਰੇ ਘਰ ਰਾਜ ਕਰਦੀ ਆ। ਪਰ ਉਹ ਹੈ ਕਿੱਥੇ ਆ?
ਉਹ ਵੀਰੇ, ਉਹ ਤਾਂ ਨਾ ਉਹ
ਗੁੱਡੀ, ਉਹ ਕੀ ਗੱਲ ਹੋ ਗਈ? ਨਾਲੇ ਆ ਤੁਸੀਂ ਸਾਰੇ ਇੰਨੇ ਘਬਰਾਏ ਹੋਏ ਕਿਉਂ ਆ?
ਘਾਬਰਨਾ ਹੀ ਆ ਪੁੱਤ, ਗੈਵੀ ਸਵੇਰੇ ਦਸ ਵਜੇ ਦੀ ਪਤਾ ਨਹੀਂ ਕਿੱਥੇ ਚਲੀ ਗਈ, ਕੁਛ ਦੱਸ ਕੇ ਵੀ ਨਹੀਂ ਗਈ।
ਭਾਜੀ, ਕਿੱਥੇ ਤੁਹਾਡੀ ਦੀਦੀ ਨਾਲ ਲੜਾਈ ਤਾਂ ਨਹੀਂ ਹੋਈ ਸੀ?
ਉਹ ਕਾਹਨੂੰ, ਉਹ ਲੜਨ ਦਾ ਕੋਈ ਮੌਕਾ ਹੀ ਨਹੀਂ ਦਿੰਦੀ। ਜਿਵੇਂ ਮੈਂ ਕਹਿਣਾ ਹੱਸ ਕੇ ਹਾਮੀ ਜੀ ਭਰ ਕੇ ਗੱਲ ਟਾਲ ਦਿੰਦੀ ਆ। ਪਰ ਤੁਸੀਂ ਘਬਰਾਉਣੇ ਕਾਹਤੋਂ ਹੋ? ਮੈਂ ਹੁਣੇ ਫੋਨ ਕਰਕੇ ਪੁੱਛ ਲੈਣਾ ਵੀ ਕਿੱਥੇ ਆ, ਦੱਸ।
ਵੀਰੇ, ਫੋਨ ਤਾਂ ਉਹਦਾ ਸੁੱਚ ਆਫ ਆਉਂਦਾ, ਮੈਂ ਕਰਿਆ ਸੀ।
ਫੇਰ ਕਿਤੇ ਮਾਤਾ ਤੂੰ ਆ ਸੱਸ ਵਾਲਾ ਆਪਣਾ ਵਿਰਾਟ ਰੂਪ ਦਿਖਾ ਕੇ ਉਹਨੂੰ ਕੋਈ ਪੇਕੇ ਵਾਲਾ ਮਿਹਣਾ ਤਾਂ ਨਹੀਂ ਮਾਰਤਾ?
ਨਹੀਂ ਪੁੱਤ, ਮੈਨੂੰ ਪਹਾੜਾਂ ਵਾਲੀ ਮਾਤਾ ਦੀ ਸਹੁੰ ਲੱਗੇ ਜੇ ਮੈਂ ਕੋਈ ਗੱਲ ਵੀ ਕੀਤੀ ਹੋਵੇ ਉੱਚੀ ਨਹੀਂ।
ਅੱਛਾ, ਫੇਰ ਉਹ ਗਈ ਤਾਂ ਗਈ ਕਿੱਥੇ?
ਹਾਂ, ਕਿੱਥੇ ਗਈ ਸੀ ਤੂੰ? ਬੇਬੇ ਨੂੰ ਦੱਸ ਕੇ ਜਾਣਾ ਜ਼ਰੂਰੀ ਵੀ ਨਹੀਂ ਸਮਝਿਆ, ਉੱਤੋਂ ਤੇਰਾ ਫੋਨ ਸਵਿਚ ਆਫ।
ਭਾਬੀ, ਤੂੰ ਕਦੋਂ ਦੀ ਐਡੀ ਲਾਪਰਵਾਹ ਹੋ ਗਈ?
ਦੀਦੀ, ਤੇਰੇ ਕੋਲ ਇਹ ਉਮੀਦ ਨਹੀਂ ਸੀ।
ਜੇ ਮੈਂ ਟੋਕਾ ਟਾਕੀ ਨਹੀਂ ਕਰਦੀ ਤੇ ਤੈਨੂੰ ਆਪਣੇ ਆਪ ਨਹੀਂ ਆਉਂਦਾ ਹੈ? ਤੂੰ ਮੈਨੂੰ ਦੱਸ ਕੇ ਜਾਣਾ ਵੀ ਨਹੀਂ ਜ਼ਰੂਰੀ ਸਮਝਿਆ।
ਆਏ ਨਾ ਬੁੱਤਾਂ ਵਾਂਗੂ ਚੁੱਪ-ਚਾਪ ਖੜ ਕੇ ਨਹੀਂ ਸਰਨਾ। ਤੂੰ ਮੈਨੂੰ ਸੱਚ-ਸੱਚ ਦੱਸ ਦੇ, ਤੂੰ ਗਈ ਤਾਂ ਆਖਿਰ ਗਈ ਕਿੱਥੇ ਸੀ?
ਮੈਂ ਗਈ ਸੀ ਦੇਬੋ ਦੀਦੀ ਕੋਲੇ।
ਹੈਂ, ਦੇਬੋ ਕੋਲ?
ਉੱਥੇ ਕੀ ਕੰਮ ਸੀ ਤੇਰਾ?
ਉਹ ਜਦੋਂ ਆਪਾਂ ਦੇਬੋ ਨਾਲ ਵਰਤਦੇ ਹੀ ਨਹੀਂ ਆ, ਤੂੰ ਤਾਂ ਉੱਥੇ ਜਾ ਕੇ ਨਾ ਸਾਡੀ ਹਦਕ ਕਰਾ ਕੇ ਧਰਤੀ।
ਉਹ ਤਾਂ ਪੂਰੀ ਇੱਕ ਨੰਬਰ ਦੀ ਆਕੜ ਕੰਨੀ ਆ। ਤੈਨੂੰ ਕੋਈ ਲੋੜ ਸੀ ਦੇਬੋ ਕੋਲ ਜਾਣ ਦੀ? ਤੂੰ ਸਾਡਾ ਉੱਥੇ ਸਿਰ ਝੁਕਾ ਕੇ ਰੱਖਦਾ।
ਜਦ ਉਹਦਾ ਸਾਡੇ ਬਿਨਾਂ ਸਰ ਸਕਦਾ ਨਾ, ਸਾਡਾ ਕਿਹੜਾ ਉਹਦੇ ਬਿਨਾਂ ਕੋਈ ਗੱਡਾ ਅੜਿਆ ਖੜਾ। ਤੂੰ ਸਾਨੂੰ ਸਾਰਿਆਂ ਨੂੰ ਖੂੰਜੇ ਲਾ ਕੇ ਉਹਨੂੰ ਗਲ ਲਾਉਣ ਗਈ ਸੀ।
ਹੁਣ ਨੀ ਦੇਬੋ ਕੁਛ ਲੱਗਦੀ ਸਾਡੀ।
ਨੋਹਾਂ ਨਾਲੋਂ ਕਦੇ ਮਾਸ ਅੱਡ ਨਹੀਂ ਹੁੰਦੇ। ਨਾਲੇ ਤੁਹਾਡੇ ਕਹਿਣ ਨਾਲ ਕਿਹੜਾ ਕੋਈ ਰਿਸ਼ਤਾ ਖਤਮ ਹੋ ਜੂ? ਭਾਈਆਂ ਦਾ ਤਾਂ ਚੱਲ ਮੰਨਿਆ ਵੀ ਆਪਣੀਆਂ ਭੈਣਾਂ ਨਾਲ ਗੁੱਸੇ ਹੋ ਕੇ ਨਿਰਮੋਹੇ ਹੋ ਜਾਂਦੇ ਨੇ, ਉਹਨਾਂ ਤੋਂ ਮੂੰਹ ਮੋੜ ਲੈਂਦੇ ਨੇ, ਵਰਤਣਾ ਛੱਡ ਦਿੰਦੇ ਨੇ। ਪਰ ਮੰਮੀ, ਤੇਰੀ ਤਾਂ ਉਹ ਢਿੱਡੋਂ ਜੰਮੀ ਜੇਠੀ ਧੀ ਆ, ਤੂੰ ਕਿਵੇਂ ਉਹਦੇ ਤੋਂ ਮੂੰਹ ਮੋੜ ਲਿਆ?
ਮੂੰਹ ਮੋੜਨਾ ਪਿਆ ਜਦੋਂ ਉਹਦੇ ਘਰ ਵਾਲੇ ਨੇ ਉਹਨੂੰ ਕੁੱਟਿਆ। ਅਸੀਂ ਪੰਚਾਇਤੀ ਸਾਰੇ ਇਕੱਠੇ ਹੋ ਕੇ ਗਏ। ਉਹਨੇ ਸਾਨੂੰ ਕਹਿਤਾ, ਤੁਹਾਨੂੰ ਕਿਹਨੇ ਸੱਦਿਆ ਸੀ? ਤੁਸੀਂ ਮੇਰੇ ਘਰ ਕੀ ਕਰਨ ਆਏ ਹੋ? ਚਲੇ ਜਾਓ। ਸਾਡੀ ਬੇਇੱਜ਼ਤੀ ਕਰਕੇ ਉਹਨੇ ਘਰੋਂ ਕੱਢਿਆ।
ਤੇ ਉੱਤੋਂ ਉਹਦਾ ਘਰ ਵਾਲਾ ਮਸ਼ਕਰੀਆਂ ਜੀਆਂ ਹੱਸਦਾ ਸਾਡਾ ਮਜ਼ਾਕ ਉਡਾਉਣ ਲੱਗ ਪਿਆ, ਤੇ ਮੈਂ ਵੀ ਕਹਿਤਾ, ਦੇਬੋ ਭੈਣ, ਜੇ ਤੂੰ ਇਸ ਘਰ ਦੇ ਵਿੱਚ ਔਖੀ ਆ ਨਾ, ਤਾਂ ਚੱਲ ਸਾਡੇ ਨਾਲ, ਸਾਰੀ ਉਮਰ ਤੈਨੂੰ ਬਿਠਾ ਕੇ ਰੋਟੀਆਂ ਖਵਾ ਦਾਂਗੇ। ਤੇ ਜੇ ਨਾ ਗਈ ਤਾਂ ਫਿਰ ਤੇਰਾ ਤੇ ਸਾਡਾ ਰਿਸ਼ਤਾ ਸਦਾ ਸਦਾ ਲਈ ਖਤਮ। ਤੂੰ ਸਾਡੇ ਲਈ ਮਰ ਗਈ ਤੇ ਅਸੀਂ ਤੇਰੇ ਲਈ ਮਰ ਗਏ।
ਕਿੰਨੇ ਅਫਸੋਸ ਵਾਲੀ ਗੱਲ ਆ, ਦੇਬੋ ਦੀਦੀ ਨੇ ਤਾਂ ਆਪਣੇ ਸਹੁਰਿਆਂ ਦਾ ਹੀ ਪੱਖ ਪੂਰਿਆ ਨਾ, ਆਪਦੇ ਪੇਕਿਆਂ ਨੂੰ ਤਾਂ ਖੁੰਝੇ ਲਾ ਕੇ ਛੱਡਤਾ ਉਹਨੇ।
ਫਿਰ ਉੱਥੋਂ ਅਸੀਂ ਬੇਇੱਜ਼ਤੀ ਕਰਵਾ ਕੇ ਬੇਸ਼ਰਮਾਂ ਵਾਂਗੂ ਘਰੇ ਆ ਗਏ, ਤੇ ਉਦੋਂ ਬਾਅਦ ਉਹ ਆਪਦੇ ਘਰੇ ਰਾਜੀ ਤੇ ਅਸੀਂ ਆਪਦੇ ਘਰ ਰਾਜੀ। ਪਰ ਤੂੰ ਨਾ ਅੱਜ ਉੱਥੇ ਜਾ ਕੇ ਸਾਨੂੰ ਨੀਵਾਂ ਕਰਕੇ ਧਰਤਾ। ਹੁਣ ਤਾਂ ਉਹਨੇ ਆਪੇ ਹੀ ਕਹਿਣਾ ਵੀ ਦੇਖਿਆ, ਮੇਰਾ ਤਾਂ ਇਹਨਾਂ ਬਿਨਾਂ ਸਰ ਗਿਆ ਸੀਗਾ, ਓਏ ਇਹਨਾਂ ਦਾ ਹੀ ਮੇਰੇ ਬਿਨਾਂ ਨਹੀਂ ਸਰਿਆ। ਆ ਗਏ ਨਾ ਮੂੰਹ ਲਮਕਾ ਕੇ।
ਧੀ ਤਾਂ ਮੇਰੀ ਆ, ਪਰ ਹਜੇ ਵੀ ਉਹਦੇ ਚੱਕਰ ਨਹੀਂ ਘਟੀ।
ਆਕੜ ਮੰਮੀ, ਆਕੜ। ਹਸਪਤਾਲ 'ਚ ਪਈ ਤੁਹਾਡੀ ਬੇਸੁੱਧ ਧੀ ਨੂੰ ਆਕੜਾਂ ਨਹੀਂ ਸੁੱਝਦੀਆਂ, ਉਹਨੂੰ ਤਾਂ ਆਪਣੀ ਜਾਨ ਦੇ ਲਾਲੇ ਪਏ ਹੋਏ ਨੇ।
ਹਾਏ, ਕੀ ਹੋ ਗਿਆ ਮੇਰੀ ਧੀ ਨੂੰ?
ਕਾਲਾ ਪੀਲੀਆ ਹੋ ਗਿਆ, ਉਹ ਵੀ ਆਖਰੀ ਸਟੇਜ ਤੇ। ਮੈਨੂੰ ਤਾਂ ਤਾਂ ਪਤਾ ਲੱਗ ਗਿਆ, ਅੱਜ ਸਵੇਰੇ ਉਹਨਾਂ ਦੇ ਗੁਆਂਢ 'ਚ ਰਹਿੰਦੀ ਮੇਰੀ ਭਾਬੀ ਫਾਲਗਨੀ ਦਾ ਫੋਨ ਆਇਆ। ਉਹ ਕਹਿੰਦੀ ਕਿ ਉਹਨੂੰ ਬਲੱਡ ਦੀ ਲੋੜ ਆ, ਤੇ ਮੇਰਾ ਬਲੱਡ ਗਰੁੱਪ ਦੇਬੋ ਭੈਣ ਨਾਲ ਮਿਲਣ ਕਰਕੇ ਮੈਨੂੰ ਕੁਝ ਸੁੱਝਿਆ ਨਹੀਂ, ਨਾ ਮੈਂ ਤੁਹਾਨੂੰ ਕੁਝ ਦੱਸ ਪਾਈ। ਮੈਂ ਤਾਂ ਸਗੋਂ ਭੱਜ ਗਈ ਤੇ ਇੱਕ ਉਮੀਦ ਜਗਾਈ ਉਹਦੀ ਜਾਨ ਬਚਾਉਣ ਦੀ।
ਉਹ ਉਹਨੇ ਵਿਚਾਰੀ ਨੇ ਤਾਂ ਤੁਹਾਨੂੰ ਸਾਰਿਆਂ ਨੂੰ ਆਪਣੇ ਘਰੋਂ ਭੇਜ ਕੇ ਉਹਨੇ ਆਪਣਾ ਘਰ ਟੁੱਟਣ ਤੋਂ ਬਚਾਇਆ, ਤੇ ਤੁਸੀਂ ਸਾਰੇ ਕਿਵੇਂ ਸਾਰੇ ਜਾਣੇ ਮੂੰਹ ਸਜਾ ਕੇ ਉਹਦੇ ਨਾਲ ਬਹਿ ਗਏ। ਚਾਹੇ ਉਹਨੇ ਆਪਣੇ ਸਹੁਰਿਆਂ ਦਾ ਸਾਥ ਦਿੱਤਾ, ਪਰ ਆਪਾਂ ਵੀ ਕਿੰਨੇ ਬੇਦਰਦ ਨਿਕਲੇ, ਮੁੜ ਕੇ ਕਦੀ ਉਹਦੀ ਸਾਰ ਹੀ ਨਹੀਂ ਲਈ।
ਉਹਨੇ ਕਿਹੜਾ ਕਮਲੀ ਜੀ ਨੇ ਸਾਨੂੰ ਕੋਈ ਆਪਦੀ ਸੁੱਖ ਸਾਂਦ ਦੱਸੀ?
ਤੁਹਾਡੀ ਧੀ ਤਾਂ ਹੁਣ ਬਗਾਨੇ ਹੱਥੀਂ ਆ, ਬੇਬਸ ਆ, ਸਾਰਾ ਕੁਛ ਉਹਨੂੰ ਆਪਣੇ ਸਹੁਰਿਆਂ ਤੋਂ ਪੁੱਛ ਕੇ ਕਰਨਾ ਪੈਂਦਾ। ਪਰ ਤੁਸੀਂ ਵੀ ਧੀਆਂ ਨੂੰ ਤਾਂ ਆਪਣੇ ਪੇਕਿਆਂ ਤੇ ਮਾਣ ਹੁੰਦਾ ਵੀ ਜੇ ਕਿਤੇ ਮੈਂ ਗੁੱਸੇ ਹੋ ਗਈ, ਮੇਰੀ ਮਾਂ, ਮੇਰੀ ਭੈਣ, ਮੇਰੇ ਵੀਰ ਨੇ ਮੈਨੂੰ ਮਨਾ ਹੀ ਲੈਣਾ। ਪਰ ਤੁਸੀਂ ਪਰ ਤੁਸੀਂ ਤਾਂ ਉਹਦਾ ਮਾਣ ਹੀ ਤੋੜ ਕੇ ਰੱਖ ਦਿੱਤਾ। ਜਦੋਂ ਮੈਂ ਅੱਜ ਦੇਬੋ ਦੀਦੀ ਨੂੰ ਪੁੱਛਿਆ ਕਿ ਦੀਦੀ, ਤੁਹਾਡਾ ਕਦੇ ਵੀ ਆਪਣੀ ਮਾਂ ਨੂੰ, ਆਪਣੇ ਛੋਟੀ ਭੈਣ ਨੂੰ, ਆਪਣੇ ਵੀਰੇ ਨੂੰ ਮਿਲਣ ਨੂੰ ਜੀ ਨਹੀਂ ਕੀਤਾ, ਤੇ ਉਹਦੇ ਕੰਬਦੇ ਹੋਏ ਬੁੱਲ ਕੁਝ ਬੋਲ ਤਾਂ ਨਹੀਂ ਸਕੇ, ਪਰ ਉਹਦੀਆਂ ਅੱਖਾਂ ਚੋਂ ਤਿਪ ਤਿਪ ਕਰਦੇ ਹੰਝੂ ਸਾਰੀ ਕਹਾਣੀ ਬਿਆਨ ਕਰ ਗਏ। ਜਦੋਂ ਕਿਤੇ ਵਿਆਹੀਆਂ ਭੈਣਾਂ ਰੁੱਸ ਜਾਣ ਤਾਂ ਮੈਨੂੰ ਐ ਲੱਗਦਾ ਕਿ ਭਰਾਵਾਂ ਨੂੰ ਉਹਨਾਂ ਨੂੰ ਮਨਾ ਲੈਣਾ ਚਾਹੀਦਾ, ਕਿਉਂਕਿ ਉਹ ਤਾਂ ਬਗਾਨੇ ਬਸ ਹੋ ਜਾਂਦੀਆਂ ਨੇ, ਬੇਵਸ ਹੁੰਦੀਆਂ ਨੇ, ਪਰ ਭਰਾ ਤਾਂ ਕਦੀ ਵੀ ਬੇਵਸ ਨਹੀਂ ਹੁੰਦੇ। ਛੱਡੋ ਖਹਿੜਾ ਆਕੜਾਂ ਦਾ, ਸਭ ਕੁਝ ਇੱਥੇ ਹੀ ਰਹਿ ਜਾਣਾ ਆ। ਇਸ ਤੋਂ ਪਹਿਲਾਂ ਕਿ ਸਭ ਕੁਝ ਖਤਮ ਹੋ ਜਾਵੇ, ਜਾ ਕੇ ਸਾਂਭ ਲਓ ਆਪਣੀ ਦੇਬੋ ਨੂੰ, ਨਹੀਂ ਤਾਂ ਫਿਰ ਟੁੱਟੇ ਹੋਏ ਰਿਸ਼ਤਿਆਂ ਨੂੰ ਮੜੀਆਂ 'ਚ ਜਾ ਕੇ ਰੋਣ ਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ।